ਅੱਜ ਗੱਲ ਕਰਾਂਗੇ ਸਿੱਖ ਰਾਜ ਦੇ ਗੱਦਾਰਾਂ ਦੀ। ਜੇ ਗੱਦਾਰ ਨਾ ਹੁੰਦੇ ਤਾਂ ਅੱਜ ਸਿੱਖ ਰਾਜ ਦਾ ਇਤਿਹਾਸ ਕੁਝ ਹੋਰ ਹੋਣਾ ਸੀ। ਸਿੱਖ ਰਾਜ ਦੇ ਵਿੱਚ ਕੁਝ ਅਜਿਹੇ ਸਪੋਲੀਏ ਹੋਏ ਜਿਨ੍ਹਾਂ ਨੇ ਆਪਣਿਆਂ ਨੂੰ ਹੀ ਡੰਗਿਆ ਤੇ ਸਿੱਖ ਰਾਜ, ਉਹ ਸਿੱਖ ਰਾਜ ਜਿਹਦੇ ਅੱਜ ਵੀ ਚਰਚੇ ਹੁੰਦੇ ਨੇ, ਉਹ ਅੱਜ ਵੀ ਕਾਇਮ ਹੋ ਸਕਦਾ ਸੀ ਜੇਕਰ ਇਹ ਗੱਦਾਰ ਨਾ ਹੁੰਦੇ। ਮਹਾਰਾਜਾ ਰਣਜੀਤ ਸਿੰਘ ਦੀ ਜਦੋਂ ਮੌਤ ਹੋ ਗਈ ਤਾਂ ਅੰਗਰੇਜ਼ਾਂ ਦੀ ਪੈਣੀ ਨਜ਼ਰ ਜਿਹੜੀ ਹੈ ਪੰਜਾਬ ਤੇ ਸੀ, ਪਰ ਪੰਜਾਬ ਦੇ ਉੱਤੇ ਹਮਲਾ ਕਰਨ ਦੀ ਉਹਨਾਂ ਦੇ ਵਿੱਚ ਹਿੰਮਤ ਨਹੀਂ ਸੀ ਪੈ ਰਹੀ। ਉਹ ਮਾਈਂਡ ਦੇ ਨਾਲ ਚੱਲੇ, ਉਹਨਾਂ ਨੇ ਦਿਮਾਗ ਤੋਂ ਕੰਮ ਲਿੱਤਾ ਤੇ ਕੁਝ ਗੱਦਾਰਾਂ ਨੂੰ ਚੁਣਿਆ। ਸਿੱਖ ਰਾਜ ਦੇ ਉਹਨਾਂ ਗੱਦਾਰਾਂ ਨੂੰ ਚੁਣਿਆ ਜਿਨ੍ਹਾਂ ਦੇ ਹੱਥ ਵਿੱਚ ਉਸ ਸਮੇਂ ਲਾਹੌਰ ਦਰਬਾਰ ਦੀ ਵਾਗਡੋਰ ਸੀ। ਸਭ ਤੋਂ ਪਹਿਲੇ ਨਾਮ ਆਉਂਦਾ ਗੁਲਾਬ ਸਿੰਘ ਦਾ, ਜਿਹੜਾ ਲਾਹੌਰ ਦਰਬਾਰ ਦਾ ਉਸ ਸਮੇਂ ਮੁਖੀ ਸੀ। ਦੂਸਰਾ ਨਾਮ ਆਉਂਦਾ ਹੈ ਤੇਜਾ ਸਿੰਘ ਦਾ। ਇਹ ਤੇਜਾ ਸਿੰਘ ਖਾਲਸਾ ਫੌਜ ਦਾ ਕਮਾਂਡਰ ਸੀ। ਤੁਸੀਂ ਆਪ ਸੋਚੋ, ਜਿਹੜੀ ਫੌਜ ਦਾ ਕਮਾਂਡਰ ਹੀ ਗੱਦਾਰ ਹੋਵੇ ਤੇ ਫਿਰ ਉਹ ਰਾਜ ਕਿਵੇਂ ਰਹਿ ਸਕਦਾ? ਤੇ ਤੀਸਰਾ ਨਾਮ ਆਉਂਦਾ ਲਾਲ ਸਿੰਘ ਦਾ, ਜਿਹੜਾ ਲਾਹੌਰ ਦਰਬਾਰ ਦਾ ਵਜ਼ੀਰ ਸੀ। ਵੱਡੇ ਵੱਡੇ ਅਹੁਦਿਆਂ ਤੇ ਬੈਠੇ ਸੀ ਇਹ ਗੱਦਾਰ, ਜਿਨ੍ਹਾਂ ਦੀਆਂ ਗੱਦਾਰੀਆਂ ਕਰਕੇ ਵੱਡੇ ਵੱਡੇ ਸੂਰਮੇ, ਸ਼ਾਮ ਸਿੰਘ ਅਟਾਰੀ ਵਰਗਾ, ਉਸ ਤੋਂ ਇਲਾਵਾ ਬਾਬਾ ਹਨੂਮਾਨ ਸਿੰਘ, ਇਹ ਜਥੇਦਾਰ ਰਹੇ ਅਕਾਲ ਤਖਤ ਸਾਹਿਬ ਦੇ, ਇਹਨਾਂ ਨੂੰ ਵੀ ਆਪਣੀਆਂ ਸ਼ਹੀਦੀਆਂ ਦੇਣੀਆਂ ਪਈਆਂ ਸੀ ਸਿੱਖ ਰਾਜ ਨੂੰ ਬਚਾਉਣ ਵਾਸਤੇ, ਪਰ ਨਹੀਂ ਬਚ ਸਕਿਆ ਕਿਉਂਕਿ ਗੱਦਾਰ ਬੈਠੇ ਸੀ ਆਪਣੀ ਹੀ ਕੌਮ ਦੇ ਵਿੱਚ। ਆਓ ਅੱਜ ਇੱਕ ਕਿੱਸਾ ਤੁਹਾਨੂੰ ਸੁਣਾਉਂਦੇ ਹਾਂ, ਇਹਨਾਂ ਗੱਦਾਰਾਂ ਦੀ ਕਹਾਣੀ ਸੁਣਾਉਂਦੇ ਹਾਂ, ਕਿਵੇਂ ਇਹਨਾਂ ਨੇ ਸਿੱਖ ਰਾਜ ਨੂੰ ਰੇਤ ਦੇ ਮਹਿਲ ਵਾਂਗ ਢਹਿ ਢੇਰੀ ਕਰਨ ਦੇ ਵਿੱਚ ਸਭ ਤੋਂ ਅਹਿਮ ਭੂਮਿਕਾ ਨਿਭਾਈ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਗਈ ਸੀ ਤਾਂ ਉਹ ਤੋਂ ਬਾਅਦ ਲਾਹੌਰ ਦਰਬਾਰ ਦੇ ਵਿੱਚ ਚਾਲਾਂ ਚੱਲਣੀਆਂ ਸ਼ੁਰੂ ਹੋ ਗਈਆਂ ਸੀ। ਲਗਾਤਾਰ ਬਗਾਵਤ ਹੁੰਦੀ ਨਜ਼ਰ ਆਈ ਤੇ ਉਸ ਤੋਂ ਬਾਅਦ ਇੱਕ ਤੋਂ ਇੱਕ ਲਗਾਤਾਰ ਰਾਜੇ ਜਿਹੜੇ ਨੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਇਹਨਾਂ ਗੱਦਾਰਾਂ ਦੀਆਂ ਚਾਲਾਂ ਦੇ ਅਨੁਸਾਰ। ਫਿਰ ਇਹਨਾਂ ਨੇ ਰਾਜ ਆਪਣੇ ਹੱਥ ਵਿੱਚ ਲੈਣ ਵਾਸਤੇ ਅੰਗਰੇਜ਼ਾਂ ਦੇ ਨਾਲ ਸਮਝੌਤਾ ਕਰ ਲਿਆ, ਜਾਂ ਇਹ ਕਹਿ ਲਿਆ ਜਾਵੇ ਕਿ ਅੰਗਰੇਜ਼ਾਂ ਨੇ ਇਹਨਾਂ ਦੇ ਨਾਲ ਸਮਝੌਤਾ ਕਰ ਲਿਆ। ਇਹ ਸਮਝੌਤਾ ਕੀ ਸੀ ਕਿ ਜਦੋਂ ਲੜਾਈ ਹੋਵੇਗੀ ਤਾਂ ਲੜਾਈ ਦੇ ਮੈਦਾਨ ਵਿੱਚ, ਜੰਗ ਦੇ ਮੈਦਾਨ ਵਿੱਚ ਹੀ ਇਹ ਸਿੱਖਾਂ ਦੇ ਖਿਲਾਫ ਖੜੇ ਹੋ ਜਾਣਗੇ। ਹੋਇਆ ਵੀ ਇੱਦਾਂ ਹੀ। ਜਦੋਂ ਮੁੱਦਕੀ ਦੀ ਲੜਾਈ ਲੱਗੀ, ਸਭ ਤੋਂ ਪਹਿਲੇ ਅੰਗਰੇਜ਼ਾਂ ਦੀ ਲੜਾਈ ਮੁੱਦਕੀ ਦੇ ਵਿੱਚ ਹੋਈ ਸੀ, ਪੰਜਾਬ ਦੇ ਖਿਲਾਫ ਅੰਗਰੇਜ਼ਾਂ ਦੀ ਲੜਾਈ। ਹੁਣ ਇੱਥੇ ਕਮਾਂਡਰ ਕੌਣ ਹੈ? ਤੇਜਾ ਸਿੰਘ ਕਮਾਂਡਰ ਹੈ, ਉਹ ਗੱਦਾਰ ਹੈ। ਖਾਲਸਾ ਫੌਜ ਦਾ ਕਮਾਂਡਰ ਹੀ ਗੱਦਾਰ ਹੈ। ਇਸ ਤੋਂ ਇਲਾਵਾ ਗੁਲਾਬ ਸਿੰਘ, ਇਹ ਵੀ ਗੱਦਾਰ। ਇਹ ਸਾਰੇ ਮੁਖੀ ਨੇ ਇਸ ਜੰਗ ਦੇ, ਪਰ ਇਹੀ ਗੱਦਾਰ ਨੇ ਤਾਂ ਫੌਜ ਫਿਰ ਕਿਵੇਂ ਲੜ ਸਕਦੀ ਸੀ? ਪਰ ਸਿੱਖਾਂ ਦੇ ਵਿੱਚ ਐਡਾ ਜੋਸ਼ ਸੀ, ਉਹ ਸਿੱਖਾਂ ਨੇ ਅੰਗਰੇਜ਼ਾਂ ਦੇ ਨਾਲ ਜਦੋਂ ਲੋਹਾ ਲਿੱਤਾ ਤਾਂ ਦੰਦ ਖੱਟੇ ਕਰਤੇ ਅੰਗਰੇਜ਼ਾਂ ਦੇ। ਅੰਗਰੇਜ਼ਾਂ ਨੇ ਕਦੀ ਸੋਚਿਆ ਵੀ ਨਹੀਂ ਸੀ ਕਿ ਸਿੱਖ ਫੌਜ ਦੇ ਨਾਲ ਅਸੀਂ ਲੜ ਵੀ ਰਹੇ ਹਾਂ ਤੇ ਉਹਦੇ ਵਿੱਚ ਅਸੀਂ ਆਪਣੇ ਬੰਦੇ ਵੀ ਛੱਡੇ ਹੋਏ ਨੇ, ਪਰ ਫੇਰ ਵੀ ਸਿੱਖਾਂ ਦੇ ਵਿੱਚ ਐਡਾ ਜੋਸ਼ ਕਿ ਉਹਨਾਂ ਨੇ ਤੋਪਾਂ ਦੇ ਵੀ ਮੂੰਹ ਮੋੜਤੇ। ਤੇ ਤੁਸੀਂ ਸੋਚ ਕੇ ਦੇਖੋ, ਜੇ ਗੱਦਾਰ ਨਾ ਹੁੰਦੇ ਤਾਂ ਫਿਰ ਉਹ ਖਾਲਸੇ ਦੀ ਫੌਜ ਕੀ ਕੁਝ ਕਰਦੀ। ਜਦੋਂ ਇਹ ਲੜਾਈ ਹੋਈ ਤਾਂ ਬਹੁਤ ਭਾਰਾ ਨੁਕਸਾਨ ਅੰਗਰੇਜ਼ਾਂ ਦਾ ਹੋਇਆ, ਪਰ ਸਿੱਖ ਵੀ ਜਿੱਤ ਨਹੀਂ ਸੀ ਸਕੇ, ਪਰ ਅੰਗਰੇਜ਼ਾਂ ਦਾ ਨੁਕਸਾਨ ਬਹੁਤ ਹੋਇਆ ਸੀ। ਉਹ ਇਸ ਤੋਂ ਵੱਡੀ ਪਲੈਨਿੰਗ ਬਾਰੇ ਸੋਚਣ ਲੱਗੇ ਕਿ ਸਿੱਖਾਂ ਦੇ ਨਾਲ ਲੜਨਾ ਇੰਨਾ ਸੌਖਾ ਨਹੀਂ। ਬੇਸ਼ੱਕ ਗੱਦਾਰ ਸਾਡੇ ਕੋਲ ਪਏ ਨੇ, ਸਿੱਖ ਫੌਜ ਦੇ ਵਿੱਚ ਵੱਡੇ ਵੱਡੇ ਗੱਦਾਰ ਨੇ, ਪਰ ਜਿਹੜਾ ਸੈਨਾ ਦਾ ਜੋਸ਼ ਹੈ ਉਹਨੂੰ ਕਿਵੇਂ ਰੋਕਿਆ ਜਾਵੇ। ਵੱਡੀਆਂ ਵੱਡੀਆਂ ਤੋਪਾਂ ਲੈ ਕੇ ਆਉਂਦੀਆਂ ਗਈਆਂ। ਫਿਰ ਜਦੋਂ ਦੁਬਾਰਾ ਜਿਹੜਾ ਮੈਦਾਨ ਜਦੋਂ ਬਣਿਆ ਲੜਾਈ ਦਾ, ਇਹਨਾਂ ਦੀਆਂ ਗੱਦਾਰੀਆਂ ਬਾਰੇ ਮਹਾਰਾਣੀ ਜਿੰਦਾ ਨੂੰ ਪਤਾ ਲੱਗਿਆ ਕਿ ਜੰਗ ਦੇ ਵਿੱਚ ਕਿਵੇਂ ਇਹਨਾਂ ਨੇ ਗੱਦਾਰੀਆਂ ਕੀਤੀਆਂ। ਤਾਂ ਫਿਰ ਇਹਨਾਂ ਤੋਂ ਤੰਗ ਆ ਕੇ ਮਹਾਰਾਣੀ ਜਿੰਦਾ ਨੇ ਇੱਕ ਚਿੱਠੀ ਲਿਖੀ ਸ਼ਾਮ ਸਿੰਘ ਅਟਾਰੀ ਨੂੰ। ਸ਼ਾਮ ਸਿੰਘ ਅਟਾਰੀ ਕੌਣ ਹੈ, ਇਹਦੇ ਬਾਰੇ ਅਸੀਂ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਪਾਈ ਹੋਈ ਆ, ਤੁਸੀਂ ਦੇਖ ਸਕਦੇ ਹੋ ਜਾ ਕੇ। ਪਰ ਜਿਨ੍ਹਾਂ ਨੂੰ ਨਹੀਂ ਪਤਾ, ਮੋਟਾ-ਮੋਟਾ ਦੱਸ ਦਿੰਦੇ ਕਿ ਸ਼ਾਮ ਸਿੰਘ ਅਟਾਰੀ ਵਾਲਾ ਜਿਹੜਾ ਉਹ ਬੜਾ ਖਾਸ ਮਿੱਤਰ ਸੀ ਰਣਜੀਤ ਸਿੰਘ ਉਹਨਾਂ ਦਾ। ਤੇ ਜਦੋਂ ਇਹ ਥੋੜ੍ਹੇ ਵੱਡੇ ਹੋਏ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਪੋਤਰਾ ਸੀ ਨੌ ਨਿਹਾਲ, ਉਹਨਾਂ ਦੇ ਨਾਲ ਸ਼ਾਮ ਸਿੰਘ ਅਟਾਰੀ ਵਾਲਾ ਦੀ ਪੁੱਤਰੀ ਦਾ ਵਿਆਹ ਹੋਇਆ ਸੀ। ਤੇ ਰਾਜ ਦਰਬਾਰ ਦੇ ਵਿੱਚ ਇਹਨਾਂ ਦੀ ਹੋਰ ਵੀ ਜ਼ਿਆਦਾ ਪੁੱਛਗਿੱਛ ਹੋਣ ਲੱਗੀ। ਪਰ ਇਹਨਾਂ ਨੇ ਆਵਾਜ਼ ਉਠਾਈ ਸੀ ਨਾ ਡੋਗਰਿਆਂ ਬਾਰੇ, ਜਿਨ੍ਹਾਂ ਦੀ ਅਸੀਂ ਗੱਦਾਰਾਂ ਬਾਰੇ ਗੱਲ ਕਰ ਰਹੇ ਹਾਂ, ਗੁਲਾਬ ਸਿੰਘ, ਲਾਭ ਸਿੰਘ, ਤੇਜਾ ਸਿੰਘ, ਇਹਨਾਂ ਦੇ ਬਾਰੇ ਗੱਲ ਕਰ ਰਹੇ ਹਾਂ। ਤੇ ਇਹੀ ਇਹਨਾਂ ਦੇ ਬਾਰੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਸੀ ਕਿ ਗੱਦਾਰ ਨੇ ਡੋਗਰਿਆਂ ਬਾਰੇ ਕੁਝ ਕਿਹਾ ਸੀ। ਪਰ ਉਹ ਤੋਂ ਬਾਅਦ ਫਿਰ ਇਹਨਾਂ ਦੇ ਵਿੱਚ ਆਪਸੀ ਕਹਿ ਲਿਆ ਜਾਵੇ ਤਾਂ ਵਿਵਾਦ ਖੜੇ ਹੋ ਗਏ ਸੀ, ਯਾਨੀ ਕਿ ਮਹਾਰਾਜਾ ਰਣਜੀਤ ਸਿੰਘ ਤੇ ਸ਼ਾਮ ਸਿੰਘ ਅਟਾਰੀ ਵਾਲਾ ਦੇ ਵਿੱਚ। ਤੇ ਸ਼ਾਮ ਸਿੰਘ ਅਟਾਰੀ ਵਾਲਾ ਨੇ ਫਿਰ ਲਾਹੌਰ ਦਰਬਾਰ ਤੋਂ ਥੋੜੀ ਦੂਰੀ ਬਣਾ ਲਈ ਸੀ। ਹੁਣ ਗੱਲ ਕਰਾਂਗੇ ਸਭਰਾਵਾਂ ਦੇ ਯੁੱਧ ਦੀ। ਸਭਰਾਵਾਂ ਦੇ ਯੁੱਧ ਦੇ ਵਿੱਚ ਇੱਕ ਪਾਸੇ ਅੰਗਰੇਜ਼ਾਂ ਦੀ ਵੱਡੀ ਗਿਣਤੀ ਦੇ ਵਿੱਚ ਫੌਜ ਹੈ, ਜਿਨ੍ਹਾਂ ਦੇ ਕੋਲ ਜੰਗੀ ਹਥਿਆਰ ਨੇ, ਤੋਪਾਂ ਨੇ, ਬਾਰੂਦ ਹੈ ਕਿ ਜਦੋਂ ਹਮਲਾ ਹੋਊਗਾ ਤਾਂ ਗੋਲੀਆਂ ਦੇ ਨਾਲ ਹੀ ਹੋਊਗਾ, ਤੋਪਾਂ ਚੱਲਣਗੀਆਂ। ਇੱਕ ਪਾਸੇ ਸਿੱਖ ਨੇ, ਇਹਨਾਂ ਦੇ ਕੋਲ ਵੀ ਤੋਪਾਂ ਹੈ ਪਰ ਬਾਰੂਦ ਵੀ ਹੈ, ਪਰ ਉਹ ਬਾਰੂਦ ਦੇ ਜਿਹੜੇ ਸੰਦੂਕ ਨੇ ਉਹਨਾਂ ਦੇ ਵਿੱਚ ਬਾਰੂਦ ਦੀ ਜਗ੍ਹਾ ਤੇਜਾ ਸਿੰਘ ਨੇ ਸੁੱਕੀ ਸਰੋਂ ਭਰਵਾਤੀ, ਫੂਸ ਭਰਾਤਾ। ਸਮੁੰਦਰ ਦੇ ਕੰਢੇ ਦੇ ਉੱਤੇ ਇੱਕ ਜਾਲੀ ਬਣਾਇਆ ਗਿਆ ਸੀ ਪੁਲ, ਜਿਸ ਤੋਂ ਇਹ ਸਾਰਾ ਬਾਰੂਦ ਲਿਆਇਆ ਜਾਣਾ ਸੀ।
ਪਰ ਇਹ ਸੰਦੂਕ ਜਿਹੜੇ ਨੇ ਇੱਕ ਸੁੱਕੀ ਸਰੋਂ ਦੇ ਨਾਲ ਭਰੇ ਹੋਏ ਸੀ। ਪਰ ਸਿੱਖਾਂ ਨੂੰ ਇਸ ਬਾਰੇ ਪਤਾ ਨਹੀਂ ਸੀ, ਕਿਉਂਕਿ ਕਮਾਂਡਰ ਜਿਹੜਾ ਉਹੀ ਗੱਦਾਰ ਸੀ। ਹੁਣ ਲੜਾਈ ਸ਼ੁਰੂ ਹੋ ਗਈ ਹੈ। ਇੱਕ ਪਾਸੇ ਤੋਪਾਂ ਦੇ ਨਾਲ ਗੋਲੇ ਵਾਹੇ ਜਾ ਰਹੇ ਨੇ ਸਿੱਖਾਂ ਦੇ ਉੱਤੇ ਤੇ ਸਿੱਖ ਜਿਹੜੇ ਨੇ ਟੁੱਟ ਕੇ ਪਏ ਹੋਏ ਨੇ ਅੰਗਰੇਜ਼ਾਂ ਦੇ ਉੱਤੇ। ਅੰਗਰੇਜ਼ਾਂ ਦੇ ਛੱਕੇ ਛਡਾ ਤੇ ਅੰਗਰੇਜ਼ਾਂ ਦੇ ਸਿੱਖਾਂ ਨੇ ਐਸੀ ਲੜਾਈ ਲੜੀ ਸੀ। ਪਰ ਕਮਾਂਡਰ ਜਿਹੜਾ ਇੱਥੇ ਆਪਣੀ ਫੌਜ ਨੂੰ ਕੋਈ ਆਰਡਰ ਨਹੀਂ ਦੇ ਰਿਹਾ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਸਿੱਖ ਜਿਹੜੇ ਨੇ ਉਹ ਲਗਾਤਾਰ ਭਾਰੇ ਪੈ ਰਹੇ ਨੇ ਅੰਗਰੇਜ਼ਾਂ ਤੇ। ਜੇ ਮੈਂ ਇਹਨਾਂ ਨੂੰ ਹੁਕਮ ਦੇਤਾ ਤਾਂ ਇਹ ਫਿਰ ਲੜਾਈ ਸਿੱਖਾਂ ਦੇ ਹੱਕ ਵਿੱਚ ਆ ਜਾਊਗੀ। ਆਪਣੇ ਦੀਆਂ ਗੱਦਾਰੀਆਂ ਕਰਕੇ ਇਹ ਲੜਾਈ ਜਿਹੜੀ ਆ ਹਾਰ ਗਏ ਸੀ। ਸਿੱਖਾਂ ਨੂੰ ਸਮੇਂ ਸਿਰ ਆਰਡਰ ਨਹੀਂ ਦਿੱਤਾ ਗਿਆ ਤੇ ਅੰਗਰੇਜ਼ ਜਿਹੜੇ ਨੇ ਉਹਨਾਂ ਦੀ ਇੱਕ ਫੌਜ ਹੋਰ ਆ ਰਹੀ ਸੀ ਜਿਹੜੀ ਪਹੁੰਚ ਗਈ। ਉਸ ਤੋਂ ਬਾਅਦ ਉਹ ਫੌਜ ਨੇ ਰਲ ਕੇ ਸਿੱਖਾਂ ਦੇ ਨਾਲ ਉਹ ਜੰਗ ਯੁੱਧ ਕੀਤਾ ਕਿ ਵੱਡਾ ਨੁਕਸਾਨ ਸਿੱਖਾਂ ਦਾ ਹੋਇਆ। ਇੰਨੀਆਂ ਚਾਲਾਂ ਚੱਲਣ ਦੇ ਬਾਵਜੂਦ ਵੀ ਸਿੱਖ ਜਿਹੜੇ ਨੇ ਉਹ ਬੜੇ ਜੌਹਰ ਦੇ ਨਾਲ ਲੜਦੇ ਰਹੇ ਤੇ ਅੰਤ ਦੇ ਵਿੱਚ ਤੇਜਾ ਸਿੰਘ, ਗੁਲਾਬ ਸਿੰਘ, ਲਾਭ ਸਿੰਘ ਮੈਦਾਨ ਛੱਡ ਕੇ ਭੱਜ ਗਏ। ਤਕਰੀਬਨ ਆਪਣੇ 6000 ਇਹਨਾਂ ਦੇ ਜੋ ਫੌਜੀ ਸੀਗੇ ਉਹ ਉਹਨਾਂ ਦੇ ਨਾਲ ਆਪਣੀ ਫੌਜ ਲੈ ਕੇ ਭੱਜ ਗਏ। ਤੇ ਹੁਣ ਇੱਕ ਕਮਾਂਡਰ ਨਹੀਂ ਹੈ ਇੱਕ ਕਿਸੇ ਫੌਜ ਦਾ, ਇੱਕ ਸੈਨਾ ਦਾ ਕਮਾਂਡਰ ਨਹੀਂ, ਤਾਂ ਉਹ ਕਿਵੇਂ ਲੜ ਸਕਦੇ ਨੇ ਜਦੋਂ ਤੱਕ ਉਹਨਾਂ ਨੂੰ ਕੋਈ ਆਰਡਰ ਨਹੀਂ ਮਿਲ ਰਿਹਾ, ਸਮਝ ਨਹੀਂ ਪੈ ਰਹੀ ਕਿ ਕੀਤਾ ਕੀ ਜਾਵੇ। ਇੱਥੇ ਫਿਰ ਸਿੱਖਾਂ ਦੇ ਹੌਸਲੇ ਢਹਿ ਢੇਰੀ ਹੋ ਗਏ। ਜਿਹੜੇ ਸਿੰਘ ਬਚੇ ਸੀ ਉਹ ਬਾਰੂਦ ਵੱਲ ਭੱਜੇ ਕਿ ਬਾਰੂਦ ਲਿਆ ਕੇ ਇਹਨਾਂ ਤੇ ਤੋਪਾਂ ਦੀ ਬੁਛਾਰ ਕਰ ਦਿੱਤੀ ਜਾਵੇ। ਪਰ ਜਦੋਂ ਸੰਦੂਕ ਖੋਲ੍ਹੇ ਗਏ ਤਾਂ ਸੰਦੂਕ ਦੇ ਵਿੱਚ ਫੂਸ ਅਤੇ ਸੁੱਕੀ ਹੋਈ ਸਰੋਂ ਮਿਲੀ, ਤਾਂ ਉਹਨਾਂ ਦੇ ਚਿਹਰੇ ਮੁਰਝਾ ਗਏ ਕਿ ਹੁਣ ਕੀ ਕੀਤਾ ਜਾਵੇ। ਸਿੱਖ ਭੱਜਣ ਬਾਰੇ ਸੋਚ ਰਹੇ ਸੀ, ਆਪਣੀ ਜਾਨ ਬਚਾਉਣ ਬਾਰੇ। ਪਰ ਇੱਥੇ ਫਿਰ ਐਂਟਰੀ ਹੁੰਦੀ ਹੈ ਸ਼ਾਮ ਸਿੰਘ ਅਟਾਰੀ ਵਾਲਾ ਦੀ। ਅਟਾਰੀ ਵਾਲਾ ਆਪਣੇ ਨਾਲ ਫੌਜ ਲੈ ਕੇ ਆਇਆ ਸੀ। ਉਹਨੇ ਫਿਰ ਆ ਕੇ ਇਹਨਾਂ ਸਿੰਘਾਂ ਦੇ ਵਿੱਚ, ਖਾਲਸਾ ਫੌਜ ਦੇ ਵਿੱਚ ਉਹ ਜੋਸ਼ ਭਰਤਾ ਕਿ ਮੁੜ ਤੋਂ ਸਿੰਘਾਂ ਨੇ ਤਲਵਾਰਾਂ ਨੂੰ ਹੱਥ ਪਾਏ ਅਤੇ ਫਿਰ ਅੰਗਰੇਜ਼ਾਂ ਵੱਲ ਨੂੰ ਇੱਦਾਂ ਭੱਜੇ ਜਿਵੇਂ ਇੱਕ ਭੁੱਖਾ ਸ਼ੇਰ ਗਿੱਦੜਾਂ ਨੂੰ ਪਾੜਨ ਵਾਸਤੇ ਭੱਜਦਾ ਹੋਵੇ। ਸ਼ਾਮ ਸਿੰਘ ਅਟਾਰੀ ਵਾਲਾ ਨੇ ਸਿੱਖਾਂ ਨੂੰ ਉਠਾਇਆ, ਉਹਨਾਂ ਨੂੰ ਜਗਾਇਆ ਕਿ ਅਸੀਂ ਆਹ ਸਿਰ ਤੇ ਪੱਗਾਂ ਬੰਨੀਆਂ ਨੇ, ਸਾਡੇ ਵੱਡੇ ਵੱਡੇ ਦਾੜੇ ਨੇ, ਅਸੀਂ ਕਿਹੜਾ ਮੂੰਹ ਲੈ ਕੇ ਵਾਪਸ ਜਾਵਾਂਗੇ। ਅੱਜ ਤੱਕ ਸਿੱਖ ਫੌਜ ਕਦੀ ਹਾਰੀ ਨਹੀਂ, ਕਦੀ ਭੱਜੀ ਨਹੀਂ ਸੀ। ਇੱਦਾਂ ਦੀਆਂ ਗੱਲਾਂ ਕੀਤੀਆਂ ਕਿ ਉਹਨਾਂ ਵਿੱਚ ਜਜ਼ਬਾ ਭਰਤਾ ਸ਼ਾਮ ਸਿੰਘ ਅਟਾਰੀ ਵਾਲਾ ਨੇ ਤੇ ਟੁੱਟ ਕੇ ਪੈ ਗਏ ਸੀ, ਕਾਲ ਵਾਂਗ ਪੈ ਗਏ ਸੀ ਟੁੱਟ ਕੇ ਅੰਗਰੇਜ਼ਾਂ ਨੂੰ। ਤੇ ਸ਼ਾਮ ਸਿੰਘ ਅਟਾਰੀ ਵਾਲਾ ਸਭ ਤੋਂ ਅੱਗੇ, ਕਿਉਂਕਿ ਬੰਦੂਕਾਂ ਤੋਪਾਂ ਜਿਹੜੀਆਂ ਨੇ ਉਹ ਨਹੀਂ ਚੱਲ ਪਾ ਰਹੀਆਂ ਸੀ ਕਿਉਂਕਿ ਬਾਰੂਦ ਖਤਮ ਹੋ ਚੁੱਕਾ ਸੀ ਤੇ ਜਿਹੜਾ ਬਾਰੂਦ ਸੀ ਉਹਦੇ ਵਿੱਚ ਤੁਹਾਨੂੰ ਦੱਸਿਆ ਹੈ ਕਿ ਕਿਸ ਤਰੀਕੇ ਦੇ ਨਾਲ ਗੱਦਾਰਾਂ ਨੇ ਸੰਦੂਕਾਂ ਦੇ ਵਿੱਚ ਸੁੱਕੀ ਸਰੋਂ ਭਰਾਤੀ ਸੀ।
ਤੇ ਹੁਣ ਤਲਵਾਰ ਲੈ ਕੇ ਹੀ ਗੁਰੂ ਸਾਹਿਬ ਦੇ ਵੱਲੋਂ ਬਖਸ਼ੀ ਤੇਗ ਨੂੰ ਲੈ ਕੇ ਹੀ ਅੱਗੇ ਵਧੇ। ਸ਼ਾਮ ਸਿੰਘ ਅਟਾਰੀ ਵਾਲਾ ਚਿੱਟੇ ਘੋੜੇ ਦੇ ਉੱਤੇ ਚਿੱਟੇ ਹੀ ਵਸਤਰ ਪਾਏ ਹੋਏ ਨੇ, ਚਿੱਟੇ ਰੰਗ ਦਾ ਹੀ ਦਮਾਲਾ ਸਜਿਆ ਤੇ ਚਿੱਟੇ ਰੰਗ ਦੀ ਕਲਗੀ ਲੱਗੀ ਹੈ। ਉਹ ਸ਼ੇਰ ਜਿਵੇਂ ਕੋਈ ਕਹਿ ਲਿਆ ਜਾਵੇ ਕਿ ਕੋਈ ਬਜ਼ੁਰਗ ਸ਼ੇਰ ਹੈ ਜਿਹੜਾ ਗਿੱਦੜਾਂ ਦਾ ਹੁਣ ਵਾਰ ਕਰਨ ਵਾਸਤੇ ਜਾ ਰਿਹਾ, ਇਸ ਤਰੀਕੇ ਦੇ ਨਾਲ ਉਹ ਮੰਜ਼ਰ ਬਣਿਆ ਨਜ਼ਰ ਆਇਆ। ਸ਼ਾਮ ਸਿੰਘ ਅਟਾਰੀ ਵਾਲਾ ਅੱਗੇ ਵੱਧਦੇ ਨੇ ਆਪਣੇ ਫੌਜ ਦੇ ਨਾਲ ਤੇ ਧੂਹ ਕੇ ਲੈ ਜਾਂਦੇ ਨੇ ਅੰਗਰੇਜ਼ਾਂ ਦੀ ਫੌਜ ਨੂੰ, ਪਰ ਤੋਪਾਂ ਦੇ ਅੱਗੇ ਕਿੰਨਾ ਕੁ ਚਿਰ ਇੱਕ ਤਲਵਾਰ ਟਿਕ ਸਕਦੀ ਹੈ। ਸ਼ਾਮ ਸਿੰਘ ਅਟਾਰੀ ਵਾਲਾ ਦੇ ਘੋੜੇ ਨੂੰ ਪਹਿਲੀ ਗੋਲੀ ਲੱਗਦੀ ਹੈ ਤੇ ਫਿਰ 7 ਗੋਲੀਆਂ ਲੱਗਦੀਆਂ ਸ਼ਾਮ ਸਿੰਘ ਅਟਾਰੀ ਵਾਲਾ ਨੂੰ, ਤੇ ਉੱਥੇ ਫਿਰ ਉਹਨਾਂ ਦੀ ਸ਼ਹੀਦੀ ਹੋ ਜਾਂਦੀ ਹੈ। ਬਾਕੀ ਦੇ ਸਿੰਘ ਵੀ ਜੂਝ ਕੇ ਸ਼ਹੀਦ ਹੁੰਦੇ ਨੇ। ਜਕਾਰਿਆਂ ਦੇ ਨਾਲ ਇੱਕ ਵਾਰ ਆਸਮਾਨ ਵੀ ਕੰਬਣ ਲਾਤਾ ਸੀ। ਇੱਕ ਵਾਰ ਅੰਗਰੇਜ਼ ਜਿਹੜੇ ਨੇ ਹੱਕੇ ਬੱਕੇ ਰਹਿ ਗਏ ਸੀ ਕਿ ਇੰਨੇ ਘੱਟ ਸਿੱਖ ਐਡੀ ਵੱਡੀ ਫੌਜ ਉੱਪਰੋਂ ਤੋਪ ਬਰੂਦ ਦਾ ਹਮਲਾ ਵੀ ਸਹਿ ਰਹੇ ਆ। ਇਹ ਗੱਲਾਂ ਅੰਗਰੇਜ਼ ਦੇ ਲੇਖਕ ਉਹਨਾਂ ਦੇ ਵੱਲੋਂ ਵੀ ਲਿਖੀਆਂ ਗਈਆਂ ਨੇ ਕਿ ਜੇ ਸਿੱਖ ਰਾਜ ਦੇ ਇਹ ਗੱਦਾਰ ਨਾ ਹੁੰਦੇ ਤਾਂ ਅੱਜ ਇਤਿਹਾਸ ਕੁਝ ਹੋਰ ਹੋਣਾ ਸੀ। ਇਹ ਸਿੱਖਾਂ ਦੇ ਆਪਣੇ ਰਾਈਟਰ ਨੇ ਜਿਨ੍ਹਾਂ ਵੱਲੋਂ ਇਹ ਗੱਲਾਂ ਲਿਖੀਆਂ ਗਈਆਂ ਨੇ। ਸ਼ਾਮ ਸਿੰਘ ਅਟਾਰੀ ਵਾਲਾ ਸਭਰਾਵਾਂ ਦੇ ਯੁੱਧ ਵਿੱਚ ਸ਼ਹੀਦ ਹੁੰਦੇ ਨੇ, ਨਾਲ ਦੇ ਸਿੰਘ ਵੀ ਸ਼ਹੀਦ ਹੁੰਦੇ ਨੇ ਤੇ ਫਿਰ ਉਧਰ ਅੰਗਰੇਜ਼ ਜਿਹੜੇ ਨੇ ਲਾਹੌਰ ਦਰਬਾਰ ਤੇ ਚੜ੍ਹਾਈ ਕਰਦੇ ਆ। ਲਾਹੌਰ ਦਰਬਾਰ ਵਿੱਚ ਆਪਣੇ ਬੰਦੇ ਫਿਕਸ ਕਰਦੇ ਨੇ ਤੇ ਉੱਥੋਂ ਫਿਰ ਅੰਗਰੇਜ਼ਾਂ ਦਾ ਹੌਲੀ ਹੌਲੀ ਕਬਜ਼ਾ ਜਿਹੜਾ ਬਣਦਾ ਸ਼ੁਰੂ ਹੋ ਜਾਂਦਾ। ਫਿਰ ਤੁਹਾਨੂੰ ਪਤਾ ਕਿਸ ਤਰੀਕੇ ਦੇ ਨਾਲ ਦਲੀਪ ਸਿੰਘ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਸਭ ਤੋਂ ਛੋਟੇ ਪੁੱਤ ਸੀ, ਉਹਨਾਂ ਨੂੰ ਸੰਧੀਆਂ ਕਰਵਾਈਆਂ ਗਈਆਂ ਉਹਨਾਂ ਦੇ ਨਾਲ ਤੇ ਫਿਰ ਉਹਨਾਂ ਨੂੰ ਇੰਗਲੈਂਡ ਦੀ ਧਰਤੀ ਤੇ ਲੈ ਗਏ। ਇੱਕ ਬੱਚੇ ਤੋਂ ਕੁਝ ਨਹੀਂ ਪਤਾ ਕਿ ਕੀ ਸੰਧੀਆਂ ਹੋ ਰਹੀਆਂ ਨੇ, ਕੀ ਲਿਖਿਆ ਗਿਆ ਹੈ ਇਹਨਾਂ ਦੇ ਵਿੱਚ, ਸਾਈਨ ਕਰਵਾ ਲਏ ਗਏ। ਕੋਹੇਨੂਰ ਹੀਰਾ ਵੀ ਲੈ ਲਿਆ ਗਿਆ ਸੰਧੀ ਕਰਵਾ ਕੇ, ਸਾਈਨ ਕਰਵਾ ਕੇ। ਤੇ ਦਲੀਪ ਸਿੰਘ ਪੰਜਾਬ ਦਾ ਸਭ ਤੋਂ ਆਖਰੀ ਮਹਾਰਾਜਾ ਵੀ ਖੋਹ ਲਿਆ ਗਿਆ। ਇਹ ਸੀ ਗੱਦਾਰਾਂ ਦੀ ਕਹਾਣੀ। ਜੇ ਗੱਦਾਰ ਨਾ ਹੁੰਦੇ ਤਾਂ ਅੱਜ ਸਿੱਖ ਰਾਜ ਦਾ ਇਤਿਹਾਸ ਕੁਝ ਹੋਰ ਹੋਣਾ ਸੀ। ਮਹਾਰਾਣੀ ਜਿੰਦਾਂ ਨੂੰ ਮਹਿਲਾਂ ਨੂੰ ਛੱਡ ਕੇ ਜੰਗਲਾਂ ਦੇ ਵਿੱਚ ਭਟਕਣ ਦੀ ਲੋੜ ਨਹੀਂ ਸੀ ਪੈਣੀ ਜੇ ਗੱਦਾਰ ਨਾ ਹੁੰਦੇ। ਦਲੀਪ ਸਿੰਘ ਨੂੰ ਇੰਗਲੈਂਡ ਦੀ ਧਰਤੀ ਤੇ ਨਾ ਜਾਣਾ ਪੈਂਦਾ ਆਪਣੀ ਸਰਜ਼ਮੀਨ ਛੱਡ ਕੇ। ਤੇ ਅੱਜ ਵੀ ਕੌਮ ਦੇ ਵਿੱਚ ਕੁਝ ਅਜਿਹੇ ਗੱਦਾਰ ਨੇ ਜਿਨ੍ਹਾਂ ਕਰਕੇ ਕੌਮ ਨੂੰ ਕਈ ਵਾਰ ਭਾਰੀ ਨੁਕਸਾਨ ਸਹਿਣਾ ਪਿਆ ਹੈ। ਇਸ ਤਰੀਕੇ ਦੀਆਂ ਹੋਰ ਕਿੱਸੇ ਕਹਾਣੀਆਂ ਸੁਣਨ ਵਾਸਤੇ ਜੁੜੇ ਰਹੋ ਸਾਡੇ ਨਾਲ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਅਸੀਂ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਵੀ ਆਪਣੇ ਉਹ ਸਿੱਖ ਰਾਜ ਬਾਰੇ, ਆਪਣੇ ਸਿੱਖ ਯੋਧਿਆਂ ਦੇ ਬਾਰੇ, ਜਰਨੈਲਾਂ ਦੇ ਬਾਰੇ, ਸੂਰਮਿਆਂ ਦੇ ਬਾਰੇ ਦੱਸ ਸਕੀਏ। ਫਿਲਹਾਲ ਇਜਾਜ਼ਤ ਦਿਓ, ਦੇਖਦੇ ਰਹੋ Sikh Universe ਚੈਨਲ। waheguru ji ਕਾ ਖਾਲਸਾ, waheguru ਜੀ ਕੀ ਫਤਿਹ।